Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਬਿੰਜੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, NRI ਵੀਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ 531ਵੇਂ ਜਨਮ ਦਿਨ ਨੂੰ ਸਮਰਪਿਤ ਧਾਰਮਿਕ ਸਮਾਗਮ ਗੱਦੀ ਨਸ਼ੀਨ ਸੰਤ ਬਾਬਾ ਮਨੋਹਰ ਲਾਲ ਜੀ ਦੀ ਅਗਵਾਈ ਵਿੱਚ ਬੜੀ ਸ਼ਰਧਾ ਪੂਰਵਕ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਗੱਦੀ ਨਸ਼ੀਨ ਸੰਤ ਬਾਬਾ ਮਨੋਹਰ ਲਾਲ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਸੰਤ ਮਹਾਂਪੁਰਸ਼, ਜਿਨ੍ਹਾਂ ਵਿੱਚ ਸੰਤ ਸਤਨਾਮ ਸਿੰਘ ਬਾੜੋਵਾਲ, ਸੰਤ ਕਰਤਾਰ ਦਾਸ ਟੂਟੋ ਮਜਾਰਾ, ਸੰਤ ਜਸਵਿੰਦਰ ਸਿੰਘ ਡਾਂਡੀਆਂ, ਸੰਤ ਗੁਰਦੀਪ ਸਿੰਘ ਪਠਲਾਵਾ, ਸਤਨਾਮ ਸਿੰਘ ਅਜਨੋਹਾ, ਸੰਤ ਮਹਿੰਦਰ ਦਾਸ ਬੀਰਮਪੁਰ, ਸੰਤ ਸੁਖਦੇਵ ਸਿੰਘ, ਸੰਤ ਸਤਨਾਮ ਸਿੰਘ ਪਡੋਰੀ ਲੱਦਾ ਸਿੰਘ, ਸੰਤ ਗੁਰਮੀਤ ਦਾਸ ਹਾਜੀਪੁਰ, ਸੁਖਵੀਰ ਸਿੰਘ ਹਿਓਂ, ਬੀਬੀ ਰਵਿੰਦਰ ਕੌਰ ਨਿਰਮਲ ਕੁਟੀਆ, ਮਾਹਿਲ ਗਹਿਲਾਂ, ਸੰਤ ਗੁਰਮੁਖਨਾਥ ਲਧਾਣਾ ਉੱਚਾ, ਹਰਸਿਮਰਨ ਕੌਰ, ਹਰਮਨ ਕੌਰ ਬਿੰਜੋ, ਨਿਚਲ ਸ਼ਰਮਾ, ਨਵੀਨ ਸ਼ਰਮਾ ਬਿੰਜੋ, ਗਾਇਕ ਕਲਾਕਾਰ ਪਾਲੀ ਦੇਤਬਾਲੀਆ, ਬਲਜੀਤ ਬੰਗੜ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਮਹਿਮਾ ਸੁਣਾ ਕੇ ਨਿਹਾਲ ਕੀਤਾ। ਸਟੇਜ ਸੰਚਾਲਨ ਕਰਦਿਆਂ ਸੋਮਨਾਥ ਨੇ ਬਾਬਾ ਸ਼੍ਰੀ ਚੰਦ ਜੀ ਦੀ ਜੀਵਨੀ ਬਾਰੇ ਵਿਸਤਾਰ ਨਾਲ ਚਾਨਣਾ ਪਾਇਆ। ਇਸ ਮੌਕੇ Ganga Orthocare Blood Bank Jalandhar, ਨਜ਼ਦੀਕ ਫੁੱਟਬਾਲ ਚੌਂਕ, ਸਮੂਹ ਸਟਾਫ, ਕੈਂਪ ਆਰਗੇਨਾਈਜ਼ਰ ਮਨਦੀਪ ਸਿੰਘ, ਜਸਵੀਰ ਸਿੰਘ, ਬਲਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਹਿਮਾਂਸ਼ੂ ਧੀਰ, ਆਸ਼ੀਸ਼ ਖੰਨਾ, ਸਮੂਹ ਸਟਾਫ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਖੂਨਦਾਨ ਕੀਤਾ। ਇਸ ਮੌਕੇ ਗੱਦੀ ਨਸ਼ੀਨ ਸੰਤ ਬਾਬਾ ਮਨੋਹਰ ਲਾਲ ਜੀ ਨੇ ਆਏ ਹੋਏ ਸੰਤ ਮਹਾਂਪੁਰਸ਼ ਅਤੇ ਕੀਰਤਨੀ ਜੱਥਿਆਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੰਤ ਮਨੋਹਰ ਲਾਲ, ਸੋਮਨਾਥ, ਮੁਕੱਦਰ ਕਰੜਾ, ਰਛਪਾਲ ਕਰੜਾ, ਨੰਬਰਦਾਰ ਗਿਆਨ ਸਿੰਘ ਲਾਦੀਆਂ, ਪ੍ਰਵੀਨ ਲੇਹਲ, ਕਸ਼ਮੀਰ ਲੇਹਲ, ਮਹਿੰਦਰ ਸਿੰਘ, ਸੰਤ ਬਾਬਾ ਜਸਵਿੰਦਰ ਸਿੰਘ ਡਾਂਡੀਆਂ, ਮਹਿੰਦਰ ਸਿੰਘ ਲੇਹਲ, ਰਾਮਦਾਸ, ਜਸਵੰਤ ਸਿੰਘ, ਹਰਜਿੰਦਰ ਬਿਰਦੀ, ਗੁਰਦੀਪ ਸਿੰਘ ਬਿਰਦੀ ਕੋਟਫਤੂਹੀ, ਧੰਨਾ ਲਾਲ, ਪਰਮਜੀਤ, ਪੰਮਾ ਆਦਿ ਭਾਰੀ ਗਿਣਤੀ ਵਿੱਚ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਸੋ ਦੇਖਦੇ ਰਹੋ Sarab Dharam News channel. ਧੰਨਵਾਦ ਜੀ।
ਭੇਦ ਨ ਜਾਣੋ ਸਾਈਂ ਦੇਖਿਆ।
ਭੇਦ ਨ ਜਾਣੋ ਸਾਈਂ ਦੇਆ, ਭੇਦ ਨ ਜਾਣੋ ਸਾਈਂ ਦੇਆ। ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ, ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ, ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ, ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ। ਸੁਖ ਪਾਇਆ ਜਨ ਪ੍ਰਸਾਦ ਦੁਖ ਸਭ ਮੇਟਿਆ, ਸੁਖ ਪਾਇਆ ਜਨ ਪ੍ਰਸਾਦ ਦੁਖ ਸਭ ਮੇਟਿਆ। ਨਾ ਵਿਸਰੈ, ਨਾ ਵਿਸਰੈ, ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਸਾਈਂ ਦੇਆ, ਭੇਦ ਨ ਜਾਣੋ ਸਾਈਂ ਦੇਆ। ਜਿਨਾ ਨਾ ਵਿਸਰੈ, ਨਾ ਵਿਸਰੈ, ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਸਾਈਂ ਦੇਆ, ਭੇਦ ਨ ਜਾਣੋ ਸਾਈਂ ਦੇਆ। ਜਿਨਾ ਨ ਵਿਸਰੈ, ਨ ਵਿਸਰੈ, ਜਿਨਾ ਨ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਸਾਈਂ ਦੇਆ, ਭੇਦ ਨ ਜਾਣੋ ਸਾਈਂ ਦੇਆ।
ਜੇਤੇ ਖੰਡ ਬ੍ਰਹਮੰਡ ਤਾਰੇ ਤਿਨ ਕੇ, ਜੇਤੇ ਖੰਡ ਬ੍ਰਹਮੰਡ ਤਾਰੇ ਤਿਨ ਕੇ, ਜਿਨ ਮਨ ਮੁਠਾ ਆਪ ਪੂਰੇ ਭਗਤ ਸੇ, ਜਿਨ ਮਨ ਮੁਠਾ ਆਪ ਪੂਰੇ ਭਗਤ ਸੇ। ਨਾ ਵਿਸਰੈ, ਨਾ ਵਿਸਰੈ, ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਸਾਈਂ ਦੇਹਿਆ, ਭੇਦ ਨ ਜਾਣੋ ਸਾਈਂ ਦੇਹਿਆ। ਜਿਨਾ ਨਾ ਵਿਸਰੈ, ਨਾ ਵਿਸਰੈ, ਜਿਨਾ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਸਾਈਂ ਦੇਹਿਆ, ਭੇਦ ਨ ਜਾਣੋ ਸਾਈਂ ਦੇਹਿਆ। ਜਿਸਨੋ ਮੰਨੇ ਆਪ ਸੋਈ ਮਾਨੀਐ, ਜਿਸਨੋ ਮੰਨੇ ਆਪ ਸੋਈ ਮਾਨੀਐ। ਜਿਸਨੋ ਮੰਨੇ ਆਪ ਸੋਈ ਮਾਨੀਐ, ਜਿਸਨੋ ਮੰਨੇ ਆਪ ਸੋਈ ਮਾਨੀਐ। ਪ੍ਰਗਟ ਪੁਰਖ ਪਰਵਾਨ ਸਭ ਥਾਈ ਜਾਣੀਐ, ਪ੍ਰਗਟ ਪੁਰਖ ਪਰਵਾਨ ਸਭ ਥਾਈ ਜਾਣੀਐ। ਜਿਨਾ ਨਾ ਵਿਸਰੈ, ਨਾ ਵਿਸਰੈ, ਜਿਨਾ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਸਾਈਂ ਦੇਹਿਆ, ਭੇਦ ਨ ਜਾਣੋ ਸਾਈਂ ਦੇਹਿਆ। ਜਿਨਾ ਨਾ ਵਿਸਰੈ, ਨਾ ਵਿਸਰੈ, ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣੋ ਸਾਈਂ ਦੇਹਿਆ, ਭੇਦ ਨ ਜਾਣੋ।
ਦਿਨਸ ਰੈਣਿਆ ਰਾਤ ਸਮਾਲੇ ਸਾਹ ਸਾਹ, ਦਿਨਸ ਰੈਣਿਆ ਰਾਤ ਸਮਾਲੇ ਸਾਹ ਸਾਹ।
ਲੱਭਦੇ ਆ।
ਦਿਨਸ ਰੈਣਿਆ ਰਾਤ ਸਮਾਲੇ ਸਾਹ ਸਾਹ, ਦਿਨਸ ਰੈਣਿਆ ਰਾਤ ਸਮਾਲੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ 108 ਬ੍ਰਹਮ ਗਿਆਨੀ ਸੱਚਖੰਡ ਵਾਸੀ ਧੰਨ ਧੰਨ ਬਾਬਾ ਬੁੱਧਦਾਸ ਜੀ ਮਹਾਰਾਜ, ਬਾਬਾ ਪ੍ਰੇਮਦਾਸ ਜੀ ਮਹਾਰਾਜ, ਬਾਬਾ ਸੁੰਦਰਦਾਸ ਜੀ ਮਹਾਰਾਜ, ਬਾਬਾ ਕਰਮਦਾਸ ਜੀ ਮਹਾਰਾਜ, ਬਾਬਾ ਗੁਰਮੁਖਦਾਸ ਮਹਾਰਾਜ ਜੀ ਦੇ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ 531ਵਾਂ ਪ੍ਰਕਾਸ਼ ਦਿਹਾੜਾ ਬੜੀ ਸਿੱਖ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਦੂਰੋਂ ਦਰੇਡਿਓਂ ਗੁਰੂ ਘਰ ਦੇ ਵਿੱਚ ਆ ਕੇ ਸਿੱਖ ਸੰਗਤਾਂ ਨੇ ਹਾਜ਼ਰੀਆਂ ਲਵਾਈਆਂ ਤੇ ਜਿਸ ਵਿੱਚ ਆਨੰਦਮਈ ਕੀਰਤਨ ਵੀ ਹੋਇਆ। ਕੀਰਤਨ ਤੋਂ ਉਪਰੰਤ ਪਾਲੀ ਜੇਤਵਾਲੀਆ ਜੀ, ਉਹਨਾਂ ਨੇ ਕਰੀਬ 2 ਘੰਟੇ ਸਟੇਜੀ ਪ੍ਰੋਗਰਾਮ ਨੂੰ ਕੀਤਾ। ਬਹੁਤ ਧਾਰਮਿਕ ਪ੍ਰੋਗਰਾਮ ਨੂੰ ਉਹਨਾਂ ਨੇ ਉਤਸ਼ਾਹ ਕਰਨ ਵਾਸਤੇ ਆਪ ਨੂੰ ਸੁਣਾਇਆ। ਇਸ ਕਰਕੇ ਇਸ ਦੇ ਸਹਿਯੋਗੀ ਸ਼੍ਰੀਮਾਨ ਕਸ਼ਮੀਰ ਲੇਹਲ, ਮਹਿੰਦਰ ਲੇਹਲ ਅਤੇ ਪ੍ਰਵੀਨ ਲੇਹਲ, ਦੇਸਰਾਜ ਲੇਹਲ, ਸਰਦਾਰ ਬੂਟਾ ਸਿੰਘ ਕੰਗਰੌੜ, ਸੰਤ ਬਾਬਾ ਗੁਰਦਿਆਲ ਸਿੰਘ ਜੀ ਕੰਗਰੌੜ ਵਾਲੇ, ਉਹਨਾਂ ਦੇ ਨਾਲ ਭਾਈ ਰਤਨ ਚੰਦ ਛੀਂਡਾ ਅਤੇ ਪਿੰਡ ਦੇ ਨਗਰ ਨਿਵਾਸੀ ਸ਼੍ਰੀਮਾਨ ਰਾਮਦਾਸ ਜੀ ਅਤੇ ਕਰਨ ਜੀ ਲੱਭੀ ਲੇਹਲ ਅਤੇ ਹਨੀ ਬਿੰਜੋਂ ਤੇ ਸੰਜੀਵ ਕੁਮਾਰ ਬਿੰਜੋਂ, ਸ੍ਰੀ ਪਿਆਰਾ ਰਾਮ ਬਿੰਜੋਂ, ਅਤੇ ਹੋਰ ਸਿੱਖ ਸੰਗਤਾਂ ਬਹੁਤ ਹੀ ਸਤਿਕਾਰ ਦੇ ਨਾਲ ਰਲ ਮਿਲ ਕੇ ਸਾਰਿਆਂ ਨੇ ਰਲ ਕੇ ਸੇਵਾ ਕੀਤੀ ਆ। ਸੇਵਾ ਕਰਦਿਆਂ ਵਿੱਚ ਕੋਈ ਵੀ ਕਿਸੇ ਕਿਸਮ ਦੀ ਲੰਗਰ ਟੁੱਟ ਵਰਤੀ ਗਏ, ਚਾਹ ਤੇ ਪਕੌੜਿਆਂ ਦਾ ਲੰਗਰ ਵੀ ਚੱਲਿਆ, ਗੁਰੂ ਘਰ ਲੰਗਰ ਟੁੱਟ ਵਰਤਿਆ। ਬਹੁਤ ਦੂਰੋਂ ਦਰੇਡੋਂ ਸਿੱਖ ਸੰਗਤਾਂ ਨੇ ਆ ਕਰਕੇ ਧੰਨ ਧੰਨ ਬਾਬਾ ਬੁੱਧਦਾਸ ਮਹਾਰਾਜ ਦੇ ਤਪ ਸਥਾਨ ਤੇ ਆ ਕੇ ਨਤਮਸਤਕ ਹੋ ਕੇ ਹਾਜ਼ਰੀਆਂ ਭਰੀਆਂ। ਬਹੁਤ ਬਹੁਤ ਸੰਗਤ ਦਾ ਧੰਨਵਾਦ। ਬਹੁਤ ਬਹੁਤ ਧੰਨ ਧੰਨ ਬਾਬਾ ਬੁੱਧਦਾਸ ਮਹਾਰਾਜ ਤਪ ਸਥਾਨ ਵੱਲੋਂ ਦਾਸਨ ਦਾਸ ਸ੍ਰੀ ਬਾਬਾ ਮਨੋਹਰ ਲਾਲ ਪਿੰਡ ਬਿੰਜੋਂ ਵੱਲੋਂ ਅਤੇ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਸਾਧ ਸੰਗਤ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਦੂਰੋਂ ਦਰੇਡੋਂ ਚੱਲ ਕੇ ਆ ਕਰਕੇ ਹਾਜ਼ਰੀਆਂ ਭਰ ਕੇ ਆਪਣੇ ਜਨਮ ਨੂੰ ਸਫਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।